ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਮਾੜੇ ਅਨਸਰਾਂ ਪ੍ਰਤੀ ਇੱਕ ਮੁਹਿੰਮ ਚਲਾਈ ਹੋਈ ਹੈਗੀ ਹੈ ਜੀ, ਜਿਹਦੇ ਵਿੱਚ ਐਸਐਚਓ ਸਰਹੰਦ ਨੇ ਜੀ ਅੱਠ ਬੰਦੇ ਜੂਆ ਖੇਡਦੇ ਹੋਏ ਕਾਬੂ ਕੀਤੇ ਨੇ, ਜਿਨ੍ਹਾਂ ਦੇ ਕੋਲੋਂ ਦੀ ਕਰੀਬ ਪੱਚੀ ਹਜ਼ਾਰ ਰੁਪਈਆ ਪੈਸੇ ਉਹਨਾਂ ਕੋਲੋਂ ਰਿਕਵਰ ਕਰਵਾਏ ਨੇ। ਇਹ ਸਰਹੰਦ ਓਲਡ ਰੇਲਵੇ ਸਟੇਸ਼ਨ ਪੁਲ ਦੇ ਕੋਲ ਇੱਕ ਫੈਕਟਰੀ ਬੰਦ ਪਈ ਆ, ਉਹਦੇ ਵਿੱਚ ਇਹ ਬੰਦੇ ਤਾਸ਼ ਖੇਡਦੇ ਪਏ ਸੀਗੇ, ਜੂਆ ਖੇਡਦੇ ਪਏ ਸੀਗੇ। ਉਹਨਾਂ ਤੋਂ ਇਹ ਪੈਸੇ ਇਹਨਾਂ ਨੇ ਰਿਕਵਰ ਕਰਵਾਏ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜੁਡੀਸ਼ੀਅਲ ਲਈ ਭੇਜ ਦਿੱਤਾ ਗਿਆ ਹੈ।
ਕਿੰਨੇ ਬੰਦੇ ਨੇ?
ਇਹ ਅੱਠ ਬੰਦੇ ਨੇ ਜੀ ਟੋਟਲ ਟੋਟਲ ਅੱਠ ਬੰਦਿਆਂ ਤੋਂ ਇਹ ਰਿਕਵਰੀ ਹੋਈ ਹੈ ਜੀ।
ਜਿਹੜੇ ਇਹੋ ਜਿਹੇ ਕਰਦੇ ਮਾੜੇ ਅਨਸਰ ਖਿਲਾਫ।
ਜਿਹੜੇ ਜਿਹੜੇ ਐਸੇ ਮਾੜੇ ਅਨਸਰ ਨੇ, ਜਿਹੜੇ ਕੋਈ ਨਸ਼ਾ ਵੇਚਦੇ ਨੇ ਜਾਂ ਜੂਆ ਖੇਡਦੇ ਨੇ ਜਾਂ ਹੋਰ ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਸਾਡੇ ਐਸਐਸਪੀ ਸਾਹਿਬ ਤੇ ਮਾਨਯੋਗ ਡੀਜੀ ਸਰ ਦੀਆਂ ਹਦਾਇਤਾਂ ਨੇ ਕਿ ਇਹਨਾਂ ਦੇ ਖਿਲਾਫ ਕਾਨੂੰਨੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ। ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਮਾੜੇ ਅਨਸਰਾਂ ਪ੍ਰਤੀ ਇੱਕ ਮੁਹਿੰਮ ਚਲਾਈ ਹੋਈ ਹੈਗੀ ਹੈ ਜੀ, ਜਿਹਦੇ ਵਿੱਚ ਐਸਐਚਓ ਸਰਹੰਦ ਨੇ ਜੀ ਅੱਠ ਬੰਦੇ ਜੂਆ ਖੇਡਦੇ ਹੋਏ ਕਾਬੂ ਕੀਤੇ ਨੇ, ਜਿਨ੍ਹਾਂ ਦੇ ਕੋਲੋਂ ਦੀ ਕਰੀਬ ਪੱਚੀ ਹਜ਼ਾਰ ਰੁਪਈਆ ਪੈਸੇ ਉਹਨਾਂ ਕੋਲੋਂ ਰਿਕਵਰ ਕਰਵਾਏ ਨੇ। ਇਹ ਸਰਹੰਦ ਓਲਡ ਰੇਲਵੇ ਸਟੇਸ਼ਨ ਪੁਲ ਦੇ ਕੋਲ ਇੱਕ ਫੈਕਟਰੀ ਬੰਦ ਪਈ ਆ, ਉਹਦੇ ਵਿੱਚ ਇਹ ਬੰਦੇ ਤਾਸ਼ ਖੇਡਦੇ ਪਏ ਸੀਗੇ, ਜੂਆ ਖੇਡਦੇ ਪਏ ਸੀਗੇ। ਉਹਨਾਂ ਤੋਂ ਇਹ ਪੈਸੇ ਇਹਨਾਂ ਨੇ ਰਿਕਵਰ ਕਰਵਾਏ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜੁਡੀਸ਼ੀਅਲ ਲਈ ਭੇਜ ਦਿੱਤਾ ਗਿਆ ਹੈ।
ਕਿੰਨੇ ਬੰਦੇ ਨੇ?
ਇਹ ਅੱਠ ਬੰਦੇ ਨੇ ਜੀ ਟੋਟਲ ਟੋਟਲ ਅੱਠ ਬੰਦਿਆਂ ਤੋਂ ਇਹ ਰਿਕਵਰੀ ਹੋਈ ਹੈ ਜੀ।
ਜਿਹੜੇ ਇਹੋ ਜਿਹੇ ਕਰਦੇ ਮਾੜੇ ਅਨਸਰਾਂ ਖਿਲਾਫ।
ਜਿਹੜੇ ਜਿਹੜੇ ਐਸੇ ਮਾੜੇ ਅਨਸਰ ਨੇ, ਜਿਹੜੇ ਕੋਈ ਨਸ਼ਾ ਵੇਚਦੇ ਨੇ ਜਾਂ ਜੂਆ ਖੇਡਦੇ ਨੇ ਜਾਂ ਹੋਰ ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਸਾਡੇ ਐਸਐਸਪੀ ਸਾਹਿਬ ਤੇ ਮਾਨਯੋਗ ਡੀਜੀ ਸਰ ਦੀਆਂ ਹਦਾਇਤਾਂ ਨੇ ਕਿ ਇਹਨਾਂ ਦੇ ਖਿਲਾਫ ਕਾਨੂੰਨੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ। ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਮਾੜੇ ਅਨਸਰਾਂ ਪ੍ਰਤੀ ਇੱਕ ਮੁਹਿੰਮ ਚਲਾਈ ਹੋਈ ਹੈਗੀ ਹੈ ਜੀ, ਜਿਹਦੇ ਵਿੱਚ ਐਸਐਚਓ ਸਰਹੰਦ ਨੇ ਜੀ ਅੱਠ ਬੰਦੇ ਜੂਆ ਖੇਡਦੇ ਹੋਏ ਕਾਬੂ ਕੀਤੇ ਨੇ, ਜਿਨ੍ਹਾਂ ਦੇ ਕੋਲੋਂ ਦੀ ਕਰੀਬ ਪੱਚੀ ਹਜ਼ਾਰ ਰੁਪਈਆ ਪੈਸੇ ਉਹਨਾਂ ਕੋਲੋਂ ਰਿਕਵਰ ਕਰਵਾਏ ਨੇ। ਇਹ ਸਰਹੰਦ ਓਲਡ ਰੇਲਵੇ ਸਟੇਸ਼ਨ ਪੁਲ ਦੇ ਕੋਲ ਇੱਕ ਫੈਕਟਰੀ ਬੰਦ ਪਈ ਆ, ਉਹਦੇ ਵਿੱਚ ਇਹ ਬੰਦੇ ਤਾਸ਼ ਖੇਡਦੇ ਪਏ ਸੀਗੇ, ਜੂਆ ਖੇਡਦੇ ਪਏ ਸੀਗੇ। ਉਹਨਾਂ ਤੋਂ ਇਹ ਪੈਸੇ ਇਹਨਾਂ ਨੇ ਰਿਕਵਰ ਕਰਵਾਏ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜੁਡੀਸ਼ੀਅਲ ਲਈ ਭੇਜ ਦਿੱਤਾ ਗਿਆ ਹੈ।
ਕਿੰਨੇ ਬੰਦੇ ਨੇ?
ਇਹ ਅੱਠ ਬੰਦੇ ਨੇ ਜੀ ਟੋਟਲ ਟੋਟਲ ਅੱਠ ਬੰਦਿਆਂ ਤੋਂ ਇਹ ਰਿਕਵਰੀ ਹੋਈ ਹੈ ਜੀ।
ਜਿਹੜੇ ਇਹੋ ਜਿਹੇ ਕਰਦੇ ਮਾੜੇ ਅਨਸਰਾਂ ਖਿਲਾਫ।
ਜਿਹੜੇ ਜਿਹੜੇ ਐਸੇ ਮਾੜੇ ਅਨਸਰ ਨੇ, ਜਿਹੜੇ ਕੋਈ ਨਸ਼ਾ ਵੇਚਦੇ ਨੇ ਜਾਂ ਜੂਆ ਖੇਡਦੇ ਨੇ ਜਾਂ ਹੋਰ ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਸਾਡੇ ਐਸਐਸਪੀ ਸਾਹਿਬ ਤੇ ਮਾਨਯੋਗ ਡੀਜੀ ਸਰ ਦੀਆਂ ਹਦਾਇਤਾਂ ਨੇ ਕਿ ਇਹਨਾਂ ਦੇ ਖਿਲਾਫ ਕਾਨੂੰਨੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ।